ਹੈਲੋ।
ਹਾਂਜੀ।
ਹੈਲੋ, ਹਾਂ ਰਾਣੀ ਬੋਲੋ।
ਕਿਵੇਂ ਹੋ?
ਠੀਕ ਹੈ ਠੀਕ ਹੈ। ਕਿੱਥੇ ਸੀ ਅੱਜ?
ਮੈਂ ਕਿੱਥੇ ਘਰੇ ਹੋਣਾ ਗਾ, ਤੂੰ ਤਾਂ ਯਾਦ ਹੀ ਨਹੀਂ ਕਰਦਾ ਗਾ, ਤੂੰ ਤਾਂ ਬਸ ਕਹਿੰਦੇ
ਯਾਦ ਨਹੀਂ, ਗਲਤ ਬੋਲ ਗਈ ਨਾ ਫੇਰ ਤੂੰ ਗਲਤ ਬੋਲ ਗਈ ਨਾ। ਉਹ ਤਾਂ ਕਹਿੰਦੀ ਸੀ ਮੈਂ ਤੈਨੂੰ ਪਹਿਲਾਂ ਪੁੱਛਦਾ ਹੁੰਦਾ ਸੀ ਤੂੰ ਕਿੱਥੇ ਹੈ, ਤੂੰ ਕੀ ਕਹਿੰਦੀ ਹੁੰਦੀ ਸੀ? ਮੈਂ ਤੇਰੇ ਦਿਲ 'ਚ ਆਂ ਸਰਦਾਰਾ, ਤੇ ਹੁਣ ਤੂੰ ਕਹੇਗੀ ਘਰੇ ਹੈ, ਜਾਂ ਘਰੇ ਬੈਠੀ ਰਹਿ ਜਾ ਜਾਂ ਭੱਜ ਜਾ।
ਇਹ ਹਾਂ ਜੀ ਕਿਵੇਂ ਕਰ ਦਾਂਗੇ, ਇੰਨੀ ਵੀ ਨੀ ਮੈਂ ਹੋ ਚੱਲਦੀ ਗੀ। ਉੱਡ ਜੂੰਗੀ ਮੈਂ ਤਾਂ ਫੇਰ।
ਕੀ ਨਹੀਂ ਚੱਲਦੀ? ਕੀ ਕਿੱਥੇ ਵਗ ਜੇ?
ਫੇਰ ਕਹਿਣਗੇ ਉੱਡ ਗਈ ਕਬੂਤਰੀ।
ਕਬੂਤਰੀ ਉੱਡ ਗਈ ਨਾ, ਤੇਰੇ ਫੰਗ ਜੇ ਕੱਟ ਕੇ ਨਾ ਮੈਂ ਇੱਥੇ ਸਿੱਟ ਦੂੰ ਥੱਲੇ, ਐਂ ਉੱਡ ਗਈ ਕਬੂਤਰੀ।
ਇਹ ਐਂ ਤਾਂ ਨਾ ਕਰੀ ਸਰਦਾਰਾ, ਤੇਰਾ ਦਿੱਤਾ ਖਾਂਦੀ, ਤੇਰਾ ਦਿੱਤਾ ਪਾਉਂਦੀ ਹਾਂ।
ਅੱਛਾ ਜੀ।
ਹੋਰ ਕਿਵੇਂ?
ਹੋਰ ਕਿਵੇਂ ਹੈ ਜਵਾਕ ਚੱਲੇ ਫਿਰ ਸਾਰੇ?
ਯਾਰ ਸੁੱਖ ਸਾਂਦ ਵਧੀਆ, ਠੀਕ ਹੈ।
ਸੁੱਖ ਨਾਲ ਠੰਡ ਠਾਰੀ ਤੋਂ ਬਚ ਗਏ?
ਆਹੋ, ਬੱਚੇ ਕਿਵੇਂ ਤੇ ਸਰਦਾਰ ਜੀ?
ਹਾਂ, ਤੈਨੂੰ ਫਿਰ ਲੱਗੀ ਹੈ ਠੰਡ ਠੁੰਡ ਤਾਂ ਤੈਨੂੰ ਖਵਾ ਦਈਏ ਕਾਲੀ ਨਾਗਣੀ।
ਇਹ ਉਹ ਤਾਂ ਸੌਦਾ ਖਾਣਾ ਦੇਣਾ ਹੈ ਜੀ ਸਰਦਾਰਾ, ਮੇਰਾ ਤਾਂ ਹੈ ਨੀ ਗਾ।
ਮੈਂ ਕਿਹਾ ਕਾਲੀ ਨਾਗਣੀ ਬਹੁਤ ਚਿਰ ਖਾਧੀ ਨੀ।
ਖਵਾਵਾਂਗੇ, ਖਾਵਾਂਗੇ ਵੀ ਤੇ ਖਵਾਵਾਂਗੇ ਵੀ, ਦੋਨੇ ਕੰਮ ਕਰਾਂਗੇ।
ਕਿੱਥੇ ਖਾਣਾ ਹੈ ਫਿਰ ਦੱਸ?
ਜਿੱਥੇ ਤੁਸੀਂ ਕਹੇਂਗੇ ਸਰਦਾਰ ਜੀ, ਉੱਥੇ ਖਾ ਲਾਂਗੇ।
ਹੂੰ।
ਜਿੱਥੇ ਤੁਸੀਂ ਕਹੋਗੇ।
ਅੱਛਾ, ਚੱਲੀਏ ਉਸੇ ਥਾਂ ਤੇ ਫਿਰ, ਬਠਿੰਡੇ ਵਾਲੇ ਉਸੇ ਮਾਲ 'ਚ ਚੱਲੀਏ।
ਚੱਲਣਾ। ਮੇਰਾ ਸਰਦਾਰ ਜਿੱਥੇ ਮੈਂ ਉੱਥੇ।
ਅੱਛਾ ਕਿ
ਹਾਂਜੀ।
ਜਿੱਥੇ ਮੈਂ ਉੱਥੇ ਉੱਥੇ ਤਾਂ ਹੈਗੀ ਫਿਰ। ਉਹ ਜਗ੍ਹਾ ਤੈਨੂੰ ਪਸੰਦ ਨਹੀਂ ਆਈ ਸੀ? ਉਹ ਤੂੰ ਆਂਹਦੀ ਜਦੋਂ ਹੋਟਲ ਹੀ ਬੜਾ ਘੈਂਟ ਹੈ, ਉਹਦਾ ਵਿਊ ਹੀ ਬੜਾ ਘੈਂਟ, ਵਿੱਚ ਉਹਦੇ ਪੂਲ ਬਣਿਆ ਸੀ, ਉਹ ਟੱਬ ਜਿਹਾ ਨਹੀਂ ਬਣਿਆ ਸੀ ਵਿੱਚ, ਬਾਥਰੂਮ 'ਚ ਟੱਬ ਜਿਹਾ ਬਣਿਆ ਸੀ, ਆਪਾਂ ਦੋਨੇ ਜਣੇ ਵਿੱਚ ਪੈ ਗਏ ਸੀ, ਆਪਾਂ ਜਾ ਕੇ ਟੱਬ ਜਿਹੇ 'ਚ ਪਾਣੀ ਛੱਡ ਲਿਆ ਸੀ ਤੇ ਝੱਗੋ ਝੱਗ ਹੋ ਗਏ ਸੀ।
ਹਾਂਜੀ। ਹਾਂਜੀ ਸਰਦਾਰ। ਆਹੋ ਸਰਦਾਰ ਜੀ।
ਯਾਦ ਨਹੀਂ ਆਇਆ ਤੈਨੂੰ ਕੁਛ?
ਲੈ ਸਾਰਾ ਕੁਛ ਯਾਦ ਹੈ ਮੇਰੇ, ਕੋਈ ਭੁੱਲਿਆ ਥੋੜ੍ਹੀ ਹੈ, ਮੈਂ ਤਾਂ ਜਮਾਂ ਨੀ ਭੁੱਲਦੀ।
ਹਾਂ। ਹੂੰ ਹੂੰ। ਜਦੋਂ ਆਪਾਂ ਉੱਥੇ ਕਾਰ ਤੇ ਬੈਠ ਕੇ ਗਏ ਸੀ ਤੇ ਮੈਂ ਤੈਨੂੰ ਫਾਈਵ ਸਟਾਰ 'ਚ ਲੈ ਕੇ ਗਿਆ ਸੀਗਾ, ਤੂੰ ਆਖਿਆ ਸੀ ਮੈਂ ਦੇਊਂਗੀ ਤੇ ਫਿਰ ਫਾਈਵ ਸਟਾਰ 'ਚ ਹੀ ਦੇਊਂਗੀ ਮੈਂ ਤੈਨੂੰ, ਕੋਠੇ ਕਮਰਿਆਂ 'ਚ ਬਥੇਰੀ ਦੇ ਲਈ ਹੁਣ।
ਯਾ ਸਰਦਾਰ ਜੀ।
ਆਹ ਗੱਲ ਕਿਹਨੇ ਬੋਲੀ ਸੀ?
ਯਾਦ ਹੈ ਮੈਨੂੰ ਜੀ।
ਫਿਰ ਉੱਥੇ ਦੇਈ ਨਾ ਫਿਰ ਆ ਕੇ ਹੁਣ ਫਿਰ।
ਤੁਸੀਂ ਸੱਦੋ ਤਾਂ ਸਰਦਾਰ ਜੀ, ਮੈਂ ਤਾਂ ਤਿਆਰ ਬੈਠੀ ਹਾਂ, ਪੂਰੀ ਗਰਮ ਬੈਠੀ ਹਾਂ, ਗਰਮ ਹੋਈ।
ਲੈ ਹੋਰ ਮੈਂ ਫੋਨ ਤੈਨੂੰ ਕੀ ਮਰਗ ਤੇ ਜਾਣ ਨੂੰ ਆਖਿਆ ਸੀਗਾ? ਇਸੇ ਕੰਮ ਵਾਸਤੇ ਫੋਨ ਲਾਇਆ ਤੈਨੂੰ ਮੈਂ ਵੀ ਹੁਣ ਮੌਕਾ ਆ ਗਿਆ ਆਪਣਾ, ਮੈਂ ਵੇਚ ਕੇ ਆਇਆ ਮੈਂ।
ਹੋਰ ਸਿਆਲ ਵੀ ਚੜ੍ਹ ਗਏ ਤੇ ਬਚਣਗੇ ਉਹ ਜਿਹੜੇ ਕਹਿਣਗੇ ਦਿਓ ਚੜ੍ਹ ਗਿਆ ਪਿਓ।
ਹਾਂ ਹਾਂ,
ਪਿਓ ਪਿਓ ਤੇ ਚੜ੍ਹ ਗਿਆ ਤੇ ਹੁਣ ਕੀ ਕਰੀਏ?
ਕੀ ਕਰੀਏ ਹੁਣ, ਪਈਏ ਦੋਨੇ ਫਿਰ ਹੋਰ ਫਿਰ।
ਪਿਆਰਾ ਨੀ ਚੱਲਦਾ ਗਾ ਕੋਈ ਵੀ, ਤੇ ਫੋਨ ਹੀ ਕਰਨੇ ਹਟ ਗਿਆ ਸੀ।
ਮੈਂ ਤਾਂ ਫੋਨ ਤੋਂ ਆਪ ਹੀ ਤਾਂ ਰੋਕਦੀ ਹੁੰਦੀ ਸੀ ਪਹਿਲਾਂ ਕਿ ਮੇਰੇ ਵਾਲਾ ਉਹ ਹੁੰਦਾ ਹੈਗਾ, ਨੰਬਰਦਾਰ ਘਰੇ ਹੁੰਦਾ ਹੈਗਾ, ਨਾ ਫੋਨ ਲਾਇਆ ਕਰ।
ਹੁਣ ਮੈਂ ਇਹ ਕਹਿਣਾ ਨੰਬਰ ਦੇ ਤੇ ਮੈਂ ਤੇ ਬਚ ਕੇ ਰਹਿਣਾ ਪਊਗਾ ਸਰਦਾਰਾ ਤੈਨੂੰ, ਨਹੀਂ ਤੇ ਦੇਖ ਲੈ ਤੈਨੂੰ ਬਾਣੀ ਬਾਣੀ ਭਜਾ ਦੂਗਾ।
ਕਿਤੇ ਹੋਰ ਨਾ ਭਜਾ ਦੇ ਵਾਣੀ ਵਾਣੀ।
ਇਹ ਜਿਹੇ ਹੀ ਨੇ।
ਇਹੀ ਜਿਹਾ ਹੋਊਗਾ ਤਾਂ ਫਿਰ ਲੋਕਾਂ ਵਾਸਤੇ ਉਹ
ਮੈਂ ਤਾਂ ਤੈਨੂੰ ਤੇਰੇ ਨਾਲ ਪਿਆਰ ਦੀਆਂ ਪੀਂਘਾਂ ਚੜਾਉਣ ਨੂੰ ਫਿਰਦੀ ਆਂ ਤੇ ਤੈਨੂੰ ਕਿਤੇ ਉਹ ਮਿੱਟੀ 'ਚ ਦੱਬ ਦੇ।
ਐਂ ਕਿਤੇ ਹੋਰ ਨਾ ਦੱਬਦੇ ਮਿੱਟੀ 'ਚ, ਤੇਰੇ ਹੁੰਦੇ ਕੌਣ ਦੱਬੂ?
ਇਹ ਐਂ ਹੀ ਹੁੰਦੇ ਆ ਜੀ, ਇਹ ਰੰਗ ਰੇਟੇ ਤੇ ਬੱਟੇ ਇਹੋ ਜਿਹੇ ਹੁੰਦੇ ਆ।
ਹਾਂ, ਉਹ ਰੰਗਰੇਟੇ ਦੂਜੇ ਹੁੰਦੇ ਹੈਗੇ
ਆਪਣਾ ਤਾਂ ਮੋਹ ਹੈਗਾ ਤੇਰਾ ਪਿਆਰ ਤੇ ਬਸ ਮੇਰੇ ਤਾਂ ਜੀਅ ਨਹੀਂ ਲੱਗਦਾ ਕਿਸੇ ਪਾਸੇ, ਤੁਹਾਡੇ ਨੀ ਸਰਦਾਰ ਜੀ ਨਹੀਂ ਲੱਗਦਾ।
ਤੇ। ਮੇਰਾ ਤਾਂ ਆਪ ਨੀ ਲੱਗਦਾ ਵੀ ਹੁਣ।
ਤੇ ਫਿਰ ਕਦੋਂ ਲੱਤਾਂ ਚੱਕੇਂਗਾ ਮੇਰੀਆਂ?
ਤੇ ਲੱਤਾਂ ਤੇਰੀਆਂ ਉੱਥੇ ਚੱਕੂਗਾ ਉਹ 5 ਸਟਾਰ ਹੋਟਲ ਦੇ ਵਿੱਚ, ਜਿੱਥੇ ਟੱਬ ਜਿਹਾ ਬਣਿਆ ਸੀ, ਵਿੱਚ ਝੱਗ ਝੱਗ ਠਾ ਕੇ ਫਿਰ ਵਿੱਚ ਝੱਗ ਦੇ ਵਿੱਚ ਐਂ ਜਿਵੇਂ ਹੁੰਦਾ ਨਾ, ਐਂ ਆਵਾਜ਼ਾਂ ਜਿਹੀਆਂ ਆਉਣਗੀਆਂ, ਵਧੀਆ ਲੱਗੂਗਾ।
ਅੱਛਾ,
ਹਾਂ,
ਤੇ ਫਿਰ ਤੂੰ ਬਣਾ ਕੋਈ ਪ੍ਰੋਗਰਾਮ ਤੇ ਮੈਂ ਰੈਡੀ ਹੋ ਜਾ, ਨਾਲ ਤੇਰੇ ਲਿਆਂਦਾ ਕਾਲਾ ਸੂਟ ਪਾ ਕੇ ਆਉਂਗੀ ਮੈਂ।
ਮੈਂ ਕਿਹੜੇ ਰੰਗ ਵਾਲਾ?
ਕਾਲਾ ਕਾਲਾ।
ਕਾਲਾ ਪਾ ਲਈ, ਚਿੱਟਾ ਪਾ ਲਈ, ਜਿਹੜਾ ਤੈਨੂੰ ਜੀਅ ਕਰਦਾ ਉਹ ਪਾ ਲਈ। ਉੱਥੇ ਜਾ ਕੇ ਤਾਂ ਲੈ ਹੀ ਜਾ, ਉੱਥੇ ਜਾ ਕੇ ਤਾਂ ਲੈ ਹੀ ਜਾਣਾ ਸਾਰਾ।
ਹਾਂ, ਕਾਲਾ ਪਾ ਕੇ ਆਉਂਗੀ ਨਾਲੇ। ਕੋਈ ਨੀ, ਜਦੋਂ ਲਿਆਊਗਾ ਦੇਖੀ ਜਾਊ, ਫਿਰ ਪਾ ਤਾਂ ਲਊਂਗੀ।
ਮੇਰੀ ਗੱਲ ਸੁਣ, ਜੇ ਮੈਂ ਤੈਨੂੰ ਦੱਸਦਾ, ਤੜਕੇ ਹੈਗਾ ਐਤਵਾਰ।
ਹਾਂਜੀ।
ਤੇ ਜਵਾਕ ਜਵੂਕ ਜੇ ਜਾਂਦੇ ਨਾਨਕੀ ਆਪ
ਠੀਕ ਹੈ ਜੀ।
ਤੇ ਮੈਂ ਤੈਨੂੰ ਕਿੰਨੇ ਵਜੇ ਤਿਆਰ ਰਹੇਂਗੀ ਤੂੰ ਫਿਰ ਇਹ ਦੱਸ ਫਿਰ ਮੈਨੂੰ। ਆਪਾਂ ਬਠਿੰਡੇ ਚੱਲਾਂਗੇ ਉਸ ਦੂਜੇ ਧਵਨ ਹੋਟਲ 'ਚ।
ਤੜਕੇ ਮੈਂ 8:30 ਨੂੰ ਤਿਆਰ ਹੋ ਜਾਊਂਗੀ, 8:30 ਵਾਲੀ ਬੱਸ ਚੜ੍ਹ ਆਊਂਗੀ ਤੇ ਤੈਨੂੰ ਉੱਥੇ ਚੌਂਕ 'ਚ ਮਿਲੂੰਗੀ।
ਬਸ ਤੇ ਮੈਂ ਤੈਨੂੰ ਲੈ ਹੀ ਜਾਊਂਗਾ ਘਰੋਂ ਚੜਾ ਕੇ।
ਠੀਕ ਹੈ, ਤੁਸੀਂ ਜਿਵੇਂ ਕਹੋਗੇ ਮੈਂ ਫਿਰ ਉਹ ਮੋੜ 'ਤੇ ਆ ਜਾਊਂਗੀ।
ਹਾਂ, ਮੋੜ ਤੇ ਆ ਜਾਈਂ, ਤੈਨੂੰ ਐਵੇਂ ਲੋਕ ਉੱਥੇ ਛੇੜਨਗੇ ਬੱਸ 'ਚ, ਫਿਰ ਮੈਨੂੰ ਚੰਗਾ ਥੋੜ੍ਹੀ ਲੱਗੂਗਾ।
ਉਹ ਮੈਂ ਮੋੜ 'ਤੇ ਆ ਜਾਊਂਗੀ, ਗੁਲਾਬੀ ਵਾਲੇ ਮੋੜ ਹੈ ਨਾ ਜਿੱਥੇ, ਉੱਥੇ ਆ ਜਾਊਂਗੀ।
ਚੱਲ ਉੱਥੇ ਆ ਜਾਈਂ, ਫਿਰ ਉੱਥੇ ਆ ਕੇ
ਠੀਕ ਹੈ ਸਰਦਾਰ ਜੀ, ਉਹ ਲੰਬਰਦਾਰ ਮੈਨੂੰ ਲੱਗਦਾ ਖੰਘਾਰੇ ਜਿਹੇ ਮਾਰਦਾ ਤੇ ਮੈਂ ਜਾਂਦੀ ਹਾਂ, ਠੀਕ ਹੈ।
ਖੰਗਾਰੇ ਉਹਦੇ ਬੰਦ ਨਾ ਕਰਾ ਦੂੰ ਮੈਂ।
ਹੋਰ।
ਹੂੰ, ਖੰਗਾਰੇ ਉਹਦੇ ਬੰਦ ਕਰਾ ਦੂੰਗਾ।
ਠੀਕ, ਕੋਈ ਨੀ ਸਰਦਾਰ ਜੀ, ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੇ।
ਹਾਂ ਚੱਲ, ਚੰਗਾ ਫਿਰ ਹੈਂ।
ਠੀਕ ਹੈ ਜੀ।